ਸਭਾ ਚੋਣਾਂ 2024 ਦਾ ਆਗਾਜ਼ ਹੋ ਚੁੱਕਿਆ ਤੇ ਹਰ ਇੱਕ ਉਮੀਦਵਾਰ ਵੱਲੋਂ ਨੋਮੀਨੇਸ਼ਨ ਜਿਹੜੇ ਪੱਤਰ ਨੇ ਉਹ ਭਰੇ ਜਾ ਰਹੇ ਨੇ। ਅੱਜ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਆਪਣੇ ਨਾਮਜ਼ਦਗੀ ਪੱਤਰ ਭਰਨ ਲਈ ਵੱਡੇ ਇਕੱਠ ਦੇ ਨਾਲ ਰੈਲੀ ਦਾ ਰੂਪ ਧਾਰਦੇ ਹੋਇਆ ਇਕੱਠ ਜਿਹੜਾ ਕਿ ਇਹਨਾਂ ਦੇ ਨਾਲ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਅੰਮ੍ਰਿਤਸਰ ਦਿਹਾਤੀ ਦਫ਼ਤਰ ਤੋਂ ਸ਼ੁਰੂ ਹੋ ਕੇ ਇਕੱਠ ਦੇ ਨਾਲ ਗੁਰਜੀਤ ਸਿੰਘ ਔਜਲਾ ਵੱਡੀ ਲੀਡਰਸ਼ਿਪ ਦੇ ਨਾਲ ਡੀਸੀ ਦਫ਼ਤਰ ਪਹੁੰਚ ਰਹੇ ਨੇ ਤੇ ਆਪਣਾ ਨਾਮਜ਼ਦਗੀ ਪੱਤਰ ਜਿਹੜਾ ਉਹ ਭਰਨਗੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਔਜਲਾ ਸਾਹਿਬ ਦੇ ਬੇਟੇ ਜੀ ਵੀ ਝੰਡਾ ਫੜ ਕੇ ਆਪਣੇ ਪਿਤਾ ਜੀ ਦੇ ਨਾਲ ਸਮਰਥਨ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਸਾਹਿਬਾਨ ਨੇ ਉਹ ਵੀ ਇੱਥੇ ਸ਼ਮੂਲੀਅਤ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਔਜਲਾ ਸਾਹਿਬ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਨਾਮਜ਼ਦਗੀ ਪੱਤਰ ਭਰਨ ਲਈ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਜਲਾ ਸਾਹਿਬ ਦੇ ਜਿਹੜੇ ਬੇਟੇ ਨੇ ਉਹ ਵੀ ਝੰਡਾ ਫੜ ਕੇ ਇੱਕ ਨਾਮਜ਼ਦਗੀ ਸ਼ਮੂਲੀਅਤ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਲੋਕ ਜਿਹੜੇ ਵਰਕਰਸ ਨੇ ਨਾਰੇ ਲਗਾ ਰਹੇ ਨੇ, ਔਜਲਾ ਔਜਲਾ, ਔਜਲਾ ਜਿੰਦਾਬਾਦ, ਤੇ ਕਾਂਗਰਸ ਪਾਰਟੀ ਦੇ ਜਿਹੜੇ ਨਾਰੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਲੱਗ ਰਹੇ ਨੇ। ਢੋਲ ਨਗਾਰਿਆਂ ਦੇ ਨਾਲ ਜਿਹੜਾ ਇਹ ਪ੍ਰਬੰਧ ਜਿਹੜੇ ਕੀਤੇ ਹੋਏ ਨੇ। ਗੱਲਬਾਤ ਜ਼ਰੂਰ ਕਰ ਲੈਂਦੇ ਜੀ। ਅੱਜ ਔਜਲਾ ਸਾਹਿਬ ਵੱਡੀ ਗਿਣਤੀ ਦੇ ਵਿੱਚ ਨਾਮਜ਼ਦਗੀ ਪੱਤਰ ਕਰਵਾਉਣ ਜਾ ਰਹੇ, ਕਿੱਦਾਂ ਦਾ ਉਤਸ਼ਾਹ?
ਬਹੁਤ ਵਧੀਆ ਉਤਸ਼ਾਹ, ਵੇਖੋ ਮਗਰ ਮਾਹੌਲ ਕੀ ਬਣ ਡਿਆ ਵਾ ਔਰ ਉਹ ਬਹੁਤ ਵੱਡੀ ਜੀਤ ਨਾਲ ਜਿੱਤਣਗੇ ਇਸ ਵੇਲੇ।
ਜੀ, 13-0 ਦਾ ਦਾਅਵਾ ਕਰ ਰਹੀ ਆਮ ਆਦਮੀ ਪਾਰਟੀ, ਉਸ ਦਾ ਕੀ ਕਹਿਣਾ?
ਬਿਲਕੁਲ ਸਹੀ ਗੱਲ ਹੈ, ਕਰ ਹੀ ਜਿੱਤਾਂਗੇ 13-13 ਹੀ। ਤੁਸੀਂ ਵੇਖ ਹੀ ਰਹੇ ਜਾਂ ਮਗਰ ਕੀ ਬਣ ਡਿਆ ਵਾ, ਇਹ ਸਭ ਉਹੀ ਨਾ ਹੋ ਗਈ ਯਾਰ ਕੀ। ਹਾਂਜੀ,
ਕਿਸ ਤਰ੍ਹਾਂ ਦਾ ਸਮਰਥਨ ਦੇ ਰਹੇ ਹੋ ਜੀ ਔਜਲਾ ਸਾਹਿਬ?
ਕਿਸ ਤਰ੍ਹਾਂ ਜੀ?
ਕਿਸ ਤਰ੍ਹਾਂ ਦਾ ਸਮਰਥਨ ਦੇ ਰਹੇ ਹੋ ਔਜਲਾ ਸਾਹਿਬ?
ਬਿਲਕੁਲ ਬਿਲਕੁਲ ਦਿਲੋਂ ਹੋ ਕੇ ਸਮਰਥਨ ਦੇ ਰਹੇ ਆ, ਦਿਲੋਂ ਹੋ ਕੇ। ਹਾਂਜੀ
ਜੀ, ਬਿਲਕੁਲ ਬਿਲਕੁਲ, ਜਿਹੜੇ ਵਰਕਰਾਂ ਦਾ ਉਤਸ਼ਾਹ ਹੈ ਉਹ ਭਾਰੀ ਗਿਣਤੀ ਦੇ ਵਿੱਚ ਦੇਖਣਾ ਬਣਦਾ ਪਿਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਔਜਲਾ ਸਾਹਿਬ ਵੱਡੀ ਗਿਣਤੀ ਦੇ ਨਾਲ, ਵੱਡੀ ਸਮੂਹ ਲੀਡਰਸ਼ਿਪ ਦੇ ਨਾਲ ਡੀਸੀ ਦਫ਼ਤਰ ਨੂੰ ਪਹੁੰਚ ਰਹੇ ਨੇ ਨਾਮਜ਼ਦਗੀ ਪੱਤਰ ਭਰਨ ਨੂੰ। ਤੁਹਾਨੂੰ ਗੱਲ ਕਰੀਏ ਤਾਂ ਸਾਬਕਾ ਕੈਬਨਿਟ ਮੰਤਰੀ ਰਾਜਕੁਮਾਰ ਵੇਰਕਾ, ਐਮਐਲਏ ਸੁਨੀਲ ਦੱਤੀ ਤੇ ਹੋਰ ਵੱਡੀ ਲੀਡਰਸ਼ਿਪ ਜਿਹੜੀ ਉਹਨਾਂ ਦੇ ਨਾਲ ਸ਼ਮੂਲੀਅਤ ਕਰਦੀ ਹੋਈ ਦਿਖਾਈ ਦੇ ਰਹੀ ਹੈ। ਢੋਲ ਨਗਾਰਿਆਂ ਦੇ ਨਾਲ ਇਹ ਨਾਮਜ਼ਦਗੀ ਪੱਤਰ ਭਰਨ ਨੂੰ ਔਜਲਾ ਸਾਹਿਬ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੇ ਇਕੱਠ ਦੇ ਨਾਲ ਜਿਹੜੀ ਇਹ ਨਾਮਜ਼ਦਗੀ ਪੱਤਰ ਭਰਿਆ ਜਾ ਰਿਹਾ ਢੋਲ ਨਗਾਰਿਆਂ ਦੇ ਨਾਲ। ਤੁਸੀਂ ਇਸ ਟਰੱਕ ਦੇ ਵਿੱਚ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਔਜਲਾ ਸਾਹਿਬ ਹੱਥ ਹਿਲਾਉਂਦੇ ਹੋਏ ਆਪਣੇ ਵਰਕਰ ਸਾਹਿਬਾਨਾਂ ਨੂੰ ਸ਼ੁਕਰੀਆ ਅਦਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਹੋਰ ਵੀ ਇੱਥੇ ਵਰਕਰ ਸਾਹਿਬਾਨ ਜ਼ਰੂਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ। ਹੋਰ ਵੀ ਵਰਕਰ ਸਾਹਿਬਾਨ ਇੱਥੇ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਜੀ। ਅੱਜ ਔਜਲਾ ਸਾਹਿਬ ਵੱਡੀ ਗਿਣਤੀ ਦੇ ਵਿੱਚ ਨਾਮਜ਼ਦਗੀ ਪੱਤਰ ਭਰਨ ਲਈ ਜਾ ਰਹੇ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਸੁਣਿਆ ਨਹੀਂ, ਬਾਤ ਸੁਣਿਆ ਨਹੀਂ, ਕੀ ਕਿਹਾ? ਸੁਣਿਆ ਨਹੀਂ।
ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਵਾ ਔਜਲਾ ਸਾਹਿਬ ਦੇ, ਕਿਉਂਕਿ ਔਜਲਾ ਸਾਹਿਬ ਬੇਦਾਗ ਸ਼ਖਸੀਅਤ ਹਨ, ਬਹੁਤ ਵਧੀਆ ਸ਼ਖਸੀਅਤ ਹਨ, ਇਸ ਲਈ ਸਾਰੇ ਹੀ ਲੋਕਪ੍ਰਿਯ ਹਨ ਔਜਲਾ ਸਾਹਿਬ। ਇਹੋ ਜਿਹੇ ਐਮਪੀ ਸ਼ਾਇਦ ਕਿਸੇ ਕਿਸੇ ਜ਼ਿਲ੍ਹੇ ਨੂੰ ਮਿਲਦੇ ਨੇ।
ਇਸ ਲਈ ਔਜਲਾ ਸਾਹਿਬ ਦੀ ਜਿੱਤ ਪੱਕੀ ਆ।
ਜੀ, ਕਿਸ ਤਰ੍ਹਾਂ ਦਾ ਸਮਰਥਨ ਦੇ ਰਹੇ ਹੋ ਔਜਲਾ ਸਾਹਿਬ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਰੀ ਵੋਟ ਜੋ ਅੰਮ੍ਰਿਤਸਰ ਤੋਂ ਏਰੀਆ ਤੋਂ ਇਹਨਾਂ ਨੂੰ ਪਏਗੀ ਜੀ। ਇਸ ਵੇਲੇ ਵੀ ਜੇਤੂ ਹੈ, ਪੱਕੀ ਜਿੱਤ, ਪੱਕੀ ਜਿੱਤ ਇਹਨਾਂ ਦੀ।
ਜੀ, ਵਿਰੋਧੀ ਧਿਰ ਕਹਿ ਰਹੇ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ 13-0 ਕਰਾਂਗੇ ਅਸੀਂ ਪੰਜਾਬ ਭਰ ਦੇ ਵਿੱਚ।
100% ਕਦੀ ਵੀ ਨਹੀਂ ਹੋ ਸਕਦਾ, ਕਦੀ ਵੀ ਨਹੀਂ ਹੋ ਸਕਦਾ ਜੀ। ਪੱਕਾ 100% ਕਾਮਯਾਬ ਹੋਣਗੇ ਔਜਲਾ ਸਾਹਿਬ।
ਬੀਜੇਪੀ ਵੀ ਵੱਡੇ ਦਾਅਵੇ ਕਰ ਰਹੀ ਹੈ ਜੀ।
ਕੋਈ ਗੱਲਬਾਤ ਨਹੀਂ, ਜੋ ਮਰਜ਼ੀ ਕਰੇ।
ਨਹੀਂ ਮਿਲਣੀ ਜੀ ਪੰਜਾਬ ਦੇ ਵਿੱਚ ਬੀਜੇਪੀ ਨੂੰ ਤੇ ਇੱਕ ਸੀਟ ਨਹੀਂ ਮਿਲਣੀ ਜੀ। ਹਾਂਜੀ ਹਾਂਜੀ।
ਜੀ ਬਿਲਕੁਲ, ਜਿਹੜੇ ਵਰਕਰ ਸਾਹਿਬਾਨਾਂ ਦਾ ਜਿਹੜਾ ਉਤਸ਼ਾਹ ਹੈ ਉਹ ਭਾਰੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਕਿਸ ਤਰ੍ਹਾਂ ਢੋਲ ਨਗਾਰਿਆਂ ਦੇ ਨਾਲ ਔਜਲਾ ਸਾਹਿਬ ਨਾਮਜ਼ਦਗੀ ਪੱਤਰ ਆਪਣੇ ਵਰਕਰ ਸਾਹਿਬਾਨਾਂ ਨਾਲ, ਵੱਡੇ ਲੀਡਰ ਸਾਹਿਬਾਨਾਂ ਨਾਲ ਕਰ ਰਹੇ ਨੇ। ਹੋਰ ਵੀ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰ। ਜੀ, ਕਿਸ ਤਰ੍ਹਾਂ ਦਾ ਸਮਰਥਨ ਦੇ ਰਹੇ ਹੋ ਜੀ ਔਜਲਾ ਸਾਹਿਬ?
ਅਸੀਂ ਔਜਲਾ ਸਾਹਿਬ ਦਾ ਪਹਿਲੀ ਵਾਰ ਤੋਂ ਲੈ ਕੇ ਹੁਣ ਤੱਕ ਜਿੰਨਾ ਔਜਲਾ ਸਾਹਿਬ ਨੇ ਕੰਮ ਕੀਤੇ, ਕਿਸੇ ਨੇ ਨਹੀਂ ਕੀਤੇ। ਆਮ ਪਾਰਟੀ ਬਿਲਕੁਲ ਜ਼ੀਰੋ ਲੈਵਲ ਆ। ਸਾਡੀ 30 ਕਿਲੋ ਕਣਕ ਤੋਂ 5 ਕਿਲੋ ਕਣਕ ਤੇ ਆ ਗਏ ਆ। ਇਹ ਸਭ ਆਮ ਪਾਰਟੀ ਦੀਆਂ ਮਿਹਰਬਾਨੀਆਂ ਨੇ। ਔਜਲਾ ਸਾਹਿਬ ਜਿੰਦਾਬਾਦ ਤੇ ਜਿੰਦਾਬਾਦ ਸ਼ਹੀਦ ਸਾਹਿਬ।
ਬਿਲਕੁਲ ਬਿਲਕੁਲ, ਜਿਹੜਾ ਉਤਸ਼ਾਹ ਹੈ ਉਹ ਵਰਕਰਾਂ ਦੇ ਵਿੱਚ ਭਾਰੀ ਦਿਖਾਈ ਦੇ ਰਿਹਾ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ ਔਜਲਾ ਸਾਹਿਬ ਦਾ ਸਮਰਥਨ ਕਰਦੇ ਹੋਏ ਦਿਖਾਈ ਦੇ ਰਹੇ ਨੇ, ਕਿਸ ਤਰ੍ਹਾਂ ਇਸ ਟਰੱਕ ਦੇ ਅੱਗੇ ਨੱਚਦੇ ਹੋਏ ਦਿਖਾਈ ਦੇ ਰਹੇ ਨੇ ਢੋਲ ਨਗਾਰਿਆਂ ਦੇ ਨਾਲ। ਔਜਲਾ ਸਾਹਿਬ ਵੀ ਆਪਣੇ ਵਰਕਰ ਸਾਹਿਬਾਨਾਂ ਨੂੰ ਜਿਹੜਾ ਸ਼ੁਕਰੀਆ ਅਦਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਢੋਲ ਨਗਾਰਿਆਂ ਦੇ ਨਾਲ ਆਪਣਾ ਨਾਮਜ਼ਦਗੀ ਪੱਤਰ ਹੈ ਜਿਹੜਾ ਭਰਨ ਨੂੰ ਔਜਲਾ ਸਾਹਿਬ ਡੀਸੀ ਦਫ਼ਤਰ ਵੱਲ ਨੂੰ ਵਧ ਰਹੇ ਨੇ। ਤੁਹਾਨੂੰ ਦੱਸ ਦਈਏ, ਇਸ ਦੀ ਸ਼ੁਰੂਆਤ ਅੰਮ੍ਰਿਤਸਰ ਦੇ ਸਿਆਸੀ ਦਫ਼ਤਰ ਤੋਂ ਹੋਈ ਹੈ ਤੇ ਡੀਸੀ ਦਫ਼ਤਰ ਤੇ ਜਾ ਕੇ ਜੋ ਨਾਮਜ਼ਦਗੀ ਪੱਤਰ ਭਰਨਗੇ, ਤਾਂ ਜੇ ਗੱਲ ਕਰੀਏ ਤਾਂ ਜਿਹੜਾ ਉਤਸ਼ਾਹ ਹੈ ਉਹ ਭਾਰੀ ਦੇਖਣ ਨੂੰ ਮਿਲ ਰਿਹਾ।
ਹੁਣ ਆ ਗਿਆ ਵਿੱਚ।
ਜੀ, ਦੇਖੋ ਕਿਸ ਤਰ੍ਹਾਂ ਨਾਰੇ ਲੱਗ ਰਹੇ ਨੇ, ਓਪੀ ਸੋਨੀ ਜਿੰਦਾਬਾਦ ਦੇ ਜਿਹੜੇ ਨਾਰੇ ਨੇ ਉਹ ਲੱਗ ਰਹੇ ਨੇ। ਇੱਥੇ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰ ਰਹੇ। ਜੀ ਔਜਲਾ ਸਾਹਿਬ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਨੋਮੀਨੇਸ਼ਨ ਭਰਨ ਜਾ ਰਹੇ ਜੀ, ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਤੁਸੀਂ ਦੇਖ ਹੀ ਰਹੇ ਹੋ ਵਰਕਰ ਦੇ ਵਿੱਚ ਕਿੰਨਾ ਉਤਸ਼ਾਹ ਹੈ ਔਰ ਕਾਂਗਰਸ ਦੀ ਲਹਿਰ ਹੈ। ਐਨਡੀਏ ਦੀ ਸਰਕਾਰ ਹਿੰਦੁਸਤਾਨ 'ਚ ਬਣੇਗੀ।
ਜੀ, ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਜੀ 13-0 ਦਾ।
ਉਹਨਾਂ ਦਾ ਹਰ ਕੰਮ ਹੀ ਝੂਠਾ ਹੁੰਦਾ। ਕੋਈ ਇੱਕ ਵੀ ਦੱਸੋ, ਜਿੰਨੀਆਂ ਗਰੰਟੀ ਦੀ ਇੱਕ ਵੀ ਗਰੰਟੀ ਦੱਸੋ। ਟੋਟਲੀ ਝੂਠ, ਅੱਜ ਵੀ ਝੂਠ ਤੁਹਾਡੇ ਸਾਹਮਣੇ ਆ ਜਾਏਗਾ। 4 ਤਰੀਕ ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਏਗਾ।
ਬਿਲਕੁਲ, ਵਰਕਰਾਂ ਦਾ ਕਿਹਾ ਜਾ ਰਿਹਾ ਕਿ 4 ਜੂਨ ਨੂੰ ਜਦੋਂ ਰਿਜ਼ਲਟ ਆਏਗਾ ਤੁਹਾਡੇ ਸਾਹਮਣੇ ਸਭ ਕੁਝ ਹੋਵੇਗਾ, ਮਗਰ ਦੇਖਣਾ ਹੋਵੇਗਾ ਕਿ 4 ਜੂਨ ਨੂੰ ਐਮਪੀ ਦਾ ਤਾਜ ਕਿਸ ਦੇ ਸਿਰ ਤੇ ਪੈਂਦਾ। ਤੁਹਾਨੂੰ ਦੱਸ ਦਈਏ ਕਿ ਔਜਲਾ ਸਾਹਿਬ ਬਾਰੇ ਦੱਸੀਏ ਤਾਂ ਦੋ ਵਾਰ ਅੰਮ੍ਰਿਤਸਰ ਤੋਂ ਬਤੌਰ ਐਮਪੀ ਦੀ ਸੇਵਾ ਨਿਭਾ ਚੁੱਕੇ ਨੇ, ਤਾਂ ਤੀਸਰੀ ਵਾਰ ਪਾਰਟੀ ਹਾਈ ਕਮਾਨ ਨੇ ਫਿਰ ਤੋਂ ਉਹਨਾਂ ਨੂੰ ਮੌਕਾ ਜ਼ਰੂਰ ਦਿੱਤਾ ਤੇ ਜਿਹੜੀ ਅੱਜ ਨੋਮੀਨੇਸ਼ਨ ਭਰਨ ਲਈ ਡੀਸੀ ਦਫ਼ਤਰ ਵੱਲ ਵੱਧ ਰਹੇ ਨੇ। ਤੁਹਾਨੂੰ ਦੱਸ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਢੋਲ ਨਗਾਰਿਆਂ ਦੇ ਨਾਲ ਜਿਹੜੇ ਵਰਕਰ ਸਾਹਿਬਾਨ ਨੇ ਫੁੱਲਾਂ ਦੀ ਜਿਹੜੀ ਵਰਖਾ ਹੈ ਉਹ ਕਰ ਰਹੇ ਨੇ ਤੇ ਇੱਕ ਭਰਵਾਂ ਹੁੰਗਾਰਾ ਜਿਹੜਾ ਔਜਲਾ ਸਾਹਿਬ ਨੂੰ ਦਿੰਦੇ ਹੋਏ ਦਿਖਾਈ ਦੇ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਝੰਡੇ ਨੇ ਉਹ ਲਹਿਰਾਉਂਦੇ ਹੋਏ ਡੀਸੀ ਦਫ਼ਤਰ ਨੂੰ ਵੱਧ ਰਹੇ ਨੇ। ਤੇ ਇੱਕ ਜੇ ਗੱਲ ਕਰੀਏ ਤਾਂ ਵੱਡਾ ਹੁੰਗਾਰਾ ਜਿਹੜਾ ਔਜਲਾ ਸਾਹਿਬ ਨੂੰ, ਤੇ ਅੱਜ ਨੋਮੀਨੇਸ਼ਨ ਭਰੀ ਜਾਏਗੀ ਤੇ ਇੱਕ ਹੋਰ ਜਿਹੜਾ ਤਕੜਾ ਮੁਕਾਬਲਾ ਜਿਹੜਾ ਅੰਮ੍ਰਿਤਸਰ ਵਾਸੀ ਦੇਖਣਗੇ। ਤੇ ਹੋਰ ਵੀ ਲੋਕ ਜਿਹੜੇ ਇੱਥੇ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਣੇ ਜੀ। ਕਿਵੇਂ ਦਾ ਲੱਗ ਰਿਹਾ ਜੀ ਔਜਲਾ ਸਾਹਿਬ ਅੱਜ?
ਤੁਸੀਂ ਦੇਖ ਹੀ ਰਹੇ ਹੋ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਇਹ ਪੈਸੇ ਦੇ ਕੇ ਬੁਲਾਈ ਹੋਈ ਭੀੜ ਨਹੀਂ ਹੈ, ਲੋਕੀ ਹੈ ਜੀ। ਲੋਕੀ ਕਾਂਗਰਸ ਪਾਰਟੀ ਨਾਲ ਪਿਆਰ ਕਰਦੇ ਆ, ਗੁਰਜੀਤ ਸਿੰਘ ਔਜਲਾ ਨਾਲ ਪਿਆਰ ਕਰਦੇ ਤੇ ਓਪੀ ਸੋਨੀ ਸਾਹਿਬ ਨਾਲ ਪਿਆਰ ਕਰਦੇ ਆ। ਤੁਹਾਨੂੰ ਪਤਾ ਦੇਖੋ ਕੀ ਹਾਲ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ। ਔਜਲਾ ਸਾਹਿਬ ਭਾਰੀ ਬਹੁਮਤ ਨਾਲ ਵੋਟਾਂ 'ਚ 1 ਲੱਖ ਵੋਟ ਤੋਂ ਜਿੱਤਣਗੇ।
ਜੀ, ਵਿਰੋਧੀ ਧਿਰ ਜਿਹੜੇ ਇਲਜ਼ਾਮ ਲਗਾ ਰਹੇ ਨੇ ਔਜਲਾ ਸਾਹਿਬ ਦੇ, ਉਹਨਾਂ ਨੂੰ ਕੀ ਕਹਿਣਾ? ਵਿਰੋਧੀ ਧਿਰ ਜਿਹੜੇ ਇਲਜ਼ਾਮ ਲਗਾ ਰਹੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਿਰੋਧੀ ਧਿਰ ਜਿਹੜੇ ਇਲਜ਼ਾਮ ਲਾ ਰਹੇ, ਪਹਿਲਾਂ ਆਪਣੇ ਗਿਰਬਾਨ 'ਚ ਝਾਕਣ। ਤਿੰਨ ਤਿੰਨ ਵਾਰ ਹਾਰੇ ਹੋਏ ਔਜਲਾ ਸਾਹਿਬ ਤੀਸਰੀ ਵਾਰ ਇਲੈਕਸ਼ਨ ਜਿੱਤ ਕੇ ਲੋਕ ਵਿਰੋਧੀਆਂ ਦੇ ਮੂੰਹ ਤੇ ਚਪੇੜ ਮਾਰਨਗੇ। ਤੁਸੀਂ ਦੱਸੋ, ਔਜਲਾ ਸਾਹਿਬ ਬੇਦਾਗ ਹੈ, ਤਾਂਹੀਓ ਤੀਸਰੀ ਵਾਰ ਲੋਕ ਉਹਨਾਂ ਨੂੰ ਪਸੰਦ ਕਰ ਰਹੇ ਆ। ਜਿਹੜੇ ਵਿਰੋਧੀ ਆਪਣੇ ਜੋਸ਼ੀ ਸਾਹਿਬ ਲਾ ਲਓ, ਆਪਣੇ ਜਿਹੜੇ ਬੀਜੇਪੀ ਤੋਂ ਕੈਂਡੀਡੇਟ ਆਏ, ਜਿਹੜੇ ਹਵਾਈ ਲੀਡਰ ਆਏ ਆ, ਦੱਸੋ ਲੋਕੀ ਉਹਨਾਂ ਨੂੰ ਪਸੰਦ ਕਰ ਰਹੇ ਆ? ਤੁਸੀਂ ਉਹਨਾਂ ਦੀ ਰੈਲੀ ਤੇ ਦੇਖਿਆ ਸੀ ਕੋਈ ਸੰਗਤ ਦਾ ਰਸ਼ ਹੈਗਾ ਸੀ ਉੱਥੇ? ਸਿਰਫ ਪੁਲਿਸ ਪੁਲਿਸ ਤੁਹਾਨੂੰ ਨਜ਼ਰ ਆ ਰਹੀ ਹੈ। ਇੱਥੇ ਦੱਸੋ ਸਾਰੇ ਜਨਤਾ ਦਾ ਠਾਠਾ ਮਾਰਦਾ ਹੈ ਇਕੱਠ, ਕੋਈ ਦੱਸੋ ਤੁਹਾਨੂੰ ਪੁਲਿਸ ਨਜ਼ਰ ਆ ਰਹੀ ਹੈ ਕੋਈ? ਤੇ ਔਜਲਾ ਸਾਹਿਬ ਭਾਰੀ ਬਹੁਮਤ ਦੇ ਨਾਲ ਲੀਡ ਲੈ ਕੇ ਫਿਰ ਤੀਸਰੀ ਵਾਰ ਪਾਰਲੀਮੈਂਟ 'ਚ ਜਾਣਗੇ।
ਜੀ ਬਿਲਕੁਲ, ਜਿਹੜੇ ਵਰਕਰ ਸਾਹਿਬਾਨਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋ ਵਾਰ ਅੰਮ੍ਰਿਤਸਰ ਤੋਂ ਸੇਵਾ ਨਿਭਾ ਚੁੱਕੇ ਨੇ ਤੇ ਤੀਸਰੀ ਵਾਰ ਜਿਹੜਾ ਪਾਰਟੀ ਹਾਈ ਕਮਾਂਡ ਨੇ ਫਿਰ ਤੋਂ ਉਹਨਾਂ ਤੇ ਭਰੋਸਾ ਜਤਾਇਆ। ਮਗਰ ਦੇਖਣਾ ਹੋਵੇਗਾ 4 ਜੂਨ ਨੂੰ ਐਮਪੀ ਦਾ ਤਾਜ ਕਿਸ ਦੇ ਸਿਰ ਤੇ ਆਉਂਦਾ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ, The Summer News, Amritsar.
Amritsar ਤੋਂ ਲੋਕ ਸਭਾ ਦੇ ਕਾਗਜ਼ ਭਰਨ ਆਏ, ਜਿਹਦੇ 'ਚ ਹਰੀਸ਼ ਚੌਧਰੀ ਜੀ, ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ, ਉਚੇਚੇ ਤੌਰ ਤੇ ਪਹੁੰਚੇ ਨੇ। LOP, leader of opposition Pratap Singh Bajwa ਉਚੇਚੇ ਤੌਰ ਤੇ ਪਹੁੰਚੇ ਨੇ ਔਰ ਸਮੁੱਚੀ ਸਾਡੀ ਅੰਮ੍ਰਿਤਸਰ ਦੀ ਲੀਡਰਸ਼ਿਪ, ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਡਿਪਟੀ ਸੀਐਮ, ਸੁਖਵਿੰਦਰ ਸਿੰਘ ਸਰਕਾਰੀਆ ਜੀ ਸਾਬਕਾ ਮੰਤਰੀ, ਡਾਕਟਰ ਰਾਜਕੁਮਾਰ ਵੇਰਕਾ ਜੀ ਸਾਬਕਾ ਮੰਤਰੀ, ਇੰਦਰਬੀਰ ਸਿੰਘ ਬੁਲਾਰੀਆ ਜੀ, ਸ਼੍ਰੀ ਸੁਨੀਲ ਦੱਤੀ ਜੀ, ਭਗਵੰਤਪਾਲ ਸੱਚਰ ਜੀ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ, ਜਿਹੜੇ ਤਰਸੇਮ ਸਿੰਘ ਡੀਸੀ ਅੱਜ ਸਾਡੇ ਨਾਲ ਜੁਆਇਨ ਕੀਤੇ ਨੇ, ਉਹ ਵੀ ਸਾਰੇ ਇੱਥੇ ਪਹੁੰਚੇ ਨੇ ਔਰ ਸਮੁੱਚੀ ਲੀਡਰਸ਼ਿਪ ਸਾਡੀ ਇੱਥੇ ਜਿਹੜੀ ਹੈ ਉਹ ਹਾਜ਼ਰ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਦੀ ਅਸੀਸਾਂ ਲੈ ਕੇ ਅਸੀਂ ਅੱਜ ਪੇਪਰਾਂ 'ਚ ਦਾਖਲ ਕਰਨੇ ਨੇ। ਸੋ ਜਦੋਂ ਚੋਣ ਨਿਸ਼ਾਨ ਅਲਾਟ ਹੋਏਗਾ, ਉਸ ਤੋਂ ਬਾਅਦ ਅਸੀਂ ਪੂਰੀ ਤਨਦੇਹੀ ਦੇ ਨਾਲ, ਪਹਿਲਾਂ ਵੀ ਸਾਡੀ ਪਾਰਟੀ ਲੱਗੀ ਹੈ, ਉਸ ਤੋਂ ਬਾਅਦ ਵੀ ਲੱਗੇਗੀ। ਧੰਨਵਾਦ।
ਕਈ ਜਿਹੜੇ ਲੀਡਰ ਹੈ, ਘਰ ਵਾਪਸੀ ਹੋਈ ਕਹਿੰਦੇ ਅੱਜ।
ਅੱਜ ਸਰਦਾਰ ਤਰਸੇਮ ਸਿੰਘ ਡੀਸੀ ਜਿਹੜੇ ਨੇ ਉਹ ਘਰ ਵਾਪਸ ਆਏ ਨੇ।